ਇਹਨਾਂ ਦੀ ਪੈਰਵੀ ਕਰਨੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ।
ਜੀ।
ਇਹਦੀ ਪੈਰਵੀ ਕਰਨੀ ਸੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਇਹਦੀ ਪੈਰਵੀ ਕਰਨੀ ਸੀ ਸ਼੍ਰੋਮਣੀ ਅਕਾਲੀ ਦਲ ਨੇ। ਤਿੰਨੋਂ ਇਸ ਮੁੱਦੇ ਤੇ ਸੁੱਤੇ ਰਹੇ। ਈਵਨ ਜਿਹੜਾ ਇਹਨਾਂ ਦਾ ਰੋਲ ਹੈ, ਉਹ ਐਂਟੀ ਪੰਥ ਰਿਹਾ ਹੈ। ਇੱਕ ਗ੍ਰੰਥੀ ਅ, ਗ੍ਰੰਥੀ ਸੀ ਗੁਰਦੁਆਰੇ ਦਾ, ਮਜ਼ਨੂ ਦੇ ਟਿੱਲੇ ਦਾ ਸ਼ਾਇਦ ਸੀ, ਉਹਨਾਂ ਨੂੰ ਮੁਕਰਾਉਣ ਲਈ ਫੇਵਰ ਦੇ ਵਿੱਚ ਦੋਸ਼ੀਆਂ ਦੇ ਉਹ ਅਕਾਲੀ ਦਲ ਦੇ ਕਈ ਲੀਡਰਸ ਦਾ ਰੋਲ ਆਇਆ। ਸੋ ਇਹ ਬੜੀ ਸ਼ਰਮ ਦੀ ਗੱਲ ਹੈ ਕਿ ਮਤਲਬ ਅਸੀਂ ਐਡੀ ਵੱਡੀ ਪੱਧਰ ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਸਿੱਖ ਫੈਲੇ ਹੋਏ ਨੇ। ਹੁਣ ਤਾਂ ਸਾਡੀਆਂ ਕਈ ਕਮੇਟੀਆਂ ਗੁਰਦੁਆਰੇ ਦੀਆਂ ਬਣ ਗਈਆਂ, ਪਰ ਇਕਤਾਲੀ ਸਾਲਾਂ ਦੇ ਵਿੱਚ ਸਾਡੀ ਜਿਹੜੀ ਆਰਗੇਨਾਈਜ਼ਡ ਇੰਸਟੀਟਿਊਸ਼ਨਸ ਨੇ, ਸ਼੍ਰੋਮਣੀ ਕਮੇਟੀ ਹੈ, ਅਕਾਲੀ ਦਲ ਹੈ, ਜਿਨ੍ਹਾਂ ਨੇ ਰੂਲ ਕੀਤਾ ਹੈ, ਕਿਸੇ ਨੇ ਵੀ ਉਹ ਉੱਨੀ ਸਟੇਟਾਂ ਦੇ ਵਿੱਚ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹਨੂੰ ਅੱਗੇ ਵਧਾਉਣ ਦੀ ਗੱਲ ਨਹੀਂ ਕੀਤੀ ਹੈ।